1984 ਦੇ ਜੂਨ ਮਹੀਨੇ ਦਾ ਪਹਿਲਾ ਹਫਤਾ ਜਦੋਂ ਕਾਂਗਰਸੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਸ਼੍ਰੀ ਅਮਰਸਰ ਸਾਹਿਬ ਪੂਰੇ ਜ਼ਿਲ੍ਹੇ ਵਿੱਚ ਪੰਜਾਬ ਵਿੱਚ ਕਰਫਿਊ ਲਗਾ ਦਿੱਤਾ ਗਿਆ 1 ਜੂਨ 1984 ਨੂੰ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਕਾਲ ਤਖਤ ਸਾਹਿਬ ਤੇ ਗੋੜੀਆਂ ਚੌਣੇ ਸ਼ੁਰੂ ਕੀਤੀਆਂ ਬੇਗੁਨਾਹ ਸਿੱਖ ਸੰਗਤ ਨੂੰ ਅੰਦਰ ਮਾਰਨਾ ਸ਼ੁਰੂ ਕੀਤਾ ਇੰਦਰਾ ਗਾਂਧੀ ਵੱਲੋਂ ਫੌਜ ਨੂੰ ਹੁਕਮ ਦਿੱਤੇ ਗਏ ਤੋਪਾਂ ਦੇ ਨਾਲ ਟੈਂਕਾਂ ਦੇ ਨਾਲ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਇਸ ਹਮਲੇ ਦੇ ਵਿੱਚ ਜਿੱਥੇ ਬੇਗੁਨਾਹ ਸਿੱਖ ਸੰਗਤ ਸ਼ਹੀਦ ਹੋਈ ਉਹਦੇ ਨਾਲ ਹੀ ਦਮਦਵੀਂ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਭਾਈ ਸੁਪੇਸ਼ ਸਿੰਘ ਜੀ ਭਾਈ ਮਰੀਕ ਸਿੰਘ ਜੀ ਅਤੇ ਕਿੰਨੇ ਹੀ ਅਨੇਕਾਂ ਸਿੰਘ ਨੇ ਜਿਹੜੇ ਉੱਥੇ ਸ਼ਹੀਦ ਹੋਏ ਇਸ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦੇ ਹੋਏ ਉਹਨਾਂ 84 ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਜੂਨ ਹਫਤੇ ਦੀ ਸ਼ਹਾਦਤ ਜਿਹੜੀ ਉੱਥੇ ਜ਼ਬਰ ਦੇ ਜ਼ੁਲਮ ਦੇ ਖਿਲਾਫ ਅਤੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਇਸ ਹਫਤੇ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਸਿੱਖ ਸੰਗਤ ਇਹਨਾਂ ਦਿਨਾਂ ਨੂੰ ਉਹਨਾਂ ਸ਼ਹੀਦਾਂ ਨੂੰ ਸਜਦਾ ਕਰਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ 84 ਦੇ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਇੱਕ ਯਾਦਗਾਰੀ ਸਥਾਨ ਵੀ ਬਣਾਇਆ ਹੋਇਆ ਹੈ। ਜਦੋਂ ਸ਼੍ਰੋਮਣੀ ਕੰਗਰਸ ਦੀ ਸਰਕਾਰ ਸੀ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਅਤੇ ਦਮਦਮਾ ਟੰਡਕਸਾਲ ਜਥੇਬੰਦੀ ਨੇ ਖੁਦ ਨਾਲ ਹੋ ਕੇ ਉਸ ਸਥਾਨ ਨੂੰ ਜਿਹੜਾ ਉਹ ਬਣਾਇਆ ਗਿਆ ਸੀ ਇਹ ਸਥਾਨ ਜੋ ਸ਼੍ਰੀ ਕਾਲ ਤਕਸਾਲ ਦੇ ਨਾਲ ਬਣਿਆ ਹੋਇਆ ਹੈ ਦਿੱਲੀ ਦੀ ਹੱਕ ਤੇ ਬਲਦਾ ਹੋਇਆ ਦੀਵਾ ਕਦੇ ਵੀ ਸੈਂਟਰ ਦੀਆਂ ਸਰਕਾਰਾਂ برداشت ਨਹੀਂ ਕਰਦੀਆਂ ਕਿ ਇਸ ਤਰ੍ਹਾਂ ਪ੍ਰਧਾਨ ਮੰਤਰੀ ਦਾ ਨਾਂ ਲਿਖ ਕੇ ਉੱਥੇ ਸ਼ਹੀਦਾਂ ਦੀ ਯਾਦਗਾਰ ਜਿਹੜੀ ਆ ਉਹ ਬਣਾਈ ਗਈ ਹੋਵੇ ਕਿ ਇਹਨਾਂ ਨੇ ਇੱਥੇ ਸਾਡੇ ਤੇ ਇਹ ਜ਼ੁਲਮ ਕੀਤਾ 6 ਜੂਨ ਨੂੰ ਜਦੋਂ ਇਹ ਹਫਤੇ ਦੇ ਅਖੀਰਲੇ ਦਿਨ ਜਦੋਂ ਇਹ ਜ਼ਬਰ ਤੇ ਜ਼ੁਲਮ ਹੋਇਆ ਉਸ 6 ਜੂਨ ਵਾਲੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਵੀ ਇਹ ਸ਼ਹੀਦੀ ਜਿਹੜੇ ਦਿਨ ਨੇ ਉਹ ਸਦਗਤ ਸਰਦਾ ਤੇ ਸਤਕਾਰ ਦੇ ਨਾਲ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ 6 ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਕੌਮ ਦੇ ਨਾਂ ਤੇ ਸੰਦੇਸ਼ ਵੀ ਜਾਰੀ ਕਰਦੇ ਨੇ ਪਰ ਇਸ ਵਾਰ ਦਮਦਮੀ ਟਕਸਾਲ ਦੇ ਹੁਣ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਜੀ ਉਨ੍ਹਾਂ ਵੱਲੋਂ ਕੱਲ ਇੱਕ ਬਿਆਨ ਆਇਆ ਜੋ ਕਿ ਮੈਂ ਸਮਝਦਾ ਕਿ ਬੜਾ ਮਦਭਾਗਾ ਦੁੱਖ ਦੇਣ ਵਾਲਾ ਅਤੇ ਚਿੰਤਾ ਵਾਲਾ ਬਿਆਨ ਹੈ ਉਨ੍ਹਾਂ ਵੱਲੋਂ ਇਹ ਕਿਹਾ ਜਾਣਾ ਕਿ ਅਸੀਂ ਉਸ ਦਿਨ ਕੌਮ ਦੇ ਨਾਂ ਤੇ ਜਿਹੜਾ ਸੰਦੇਸ਼ ਆਉ ਜਾਰੀ ਨਹੀਂ ਕਰ ਲਿਆਗੇ ਅਸੀਂ ਉਥੇ ਮਤਲਬ ਜਿਹੜਾ ਇਹਦਾ ਵਿਰੋਧ ਕਰਾਂਗੇ ਸੋ ਮੈਂ ਬੇਨਤੀ ਕਰਨਾ ਕਿ ਬਾਬਾ ਜੀ ਬਖਰੇਵੇਂ ਹੋ ਸਕਦੇ ਨੇ ਜਥੇ ਬੰਲੀਆਂ ਦੇ ਵਿੱਚ ਕੌਮ ਦੇ ਵਿੱਚ ਪਰ ਇਹ ਸ਼ਹੀਦਾਂ ਦੇ ਦਿੰਨੇ ਇਹ ਸ਼ਹੀਦ ਉਹਨਾਂ 84 ਦੇ ਸ਼ਹੀਦ ਜਿਨ੍ਹਾਂ ਨੇ ਜਬਰ ਤੇ ਜ਼ੁਲਮ ਦੇ ਖਿਲਾਫ ਲੜਦੇ ਹੋਏ ਸ਼ਹੀਦیاں ਪਾਈਆਂ ਨੇ ਉਹਨਾਂ ਨੂੰ ਸਤਿਕਾਰ ਦੇਣ ਲਈ ਉਹਨਾਂ ਨੂੰ ਯਾਦ ਕਰਨ ਵਾਲੇ ਜਾਣੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਇਦਾਂ ਦੇ ਜਿਹੜੀ ਐ ਮੈਂ ਸਮਝਦਾ ਕਿ ਕਾਰਵਾਈਆਂ ਨਹੀਂ ਕਰਨੀਆਂ ਚਾਹੀਦੀਆਂ ਏਕਤਾ ਕਰਨੀ ਚਾਹੀਦੀ ਆ ਅੱਜ ਸਮਾਂ ਸਿੱਖ ਜਥੇਬੰਦੀਆਂ ਦਾ ਸਿੱਖ ਸੰਪਰਦਾਵਾਂ ਦਾ ਸਾਰਿਆਂ ਦਾ ਇਕੱਠੇ ਹੋ ਕੇ ਏਕਤਾ ਦੇ ਨਾਲ ਲੜਾਈ ਲੜਦਾ ਨਾ ਕਿ ਵਖਰੇਵੇਂ ਪਾਉਣ ਦਾ ਸੋ ਇਹਦੇ ਨਾਲ ਮੈਂ ਸਮਝਦਾ ਕਿ ਬੜੀ ਸਿੱਖ ਸੰਗਤ ਦੇ ਵਿੱਚ ਬੜਾ ਦੁੱਖ ਲੱਗਿਆ ਕਿ ਇਦਾਂ ਦੀ ਆਪਾਂ ਨੂੰ ਕਾਰਵਾਈਆਂ ਨਹੀਂ ਕਰਨੀਆਂ ਚਾਹੀਦੀਆਂ ਉਹਨਾਂ ਨੂੰ ਇਹ ਕਾਰਵਾਈ ਵਾਲੇ ਜਿਹੜੇ ਬਿਆਨ ਨੇ ਉਹ ਮੈਂ ਬੇਨਤੀ ਕਰਦਾ ਕਿ ਵਾਪਸ ਲੈਣੇ ਚਾਹੀਦੇ ਨੇ ਅਤੇ ਸਰਦਾ ਤੇ ਸਤਕਾਰ ਦੇ ਨਾਲ ਪੂਰੀ ਕੌਮ ਨੂੰ ਇਕਜੁੱਟ ਹੋ ਕੇ ਸਿੱਧਾ ਨੂੰ ਸਜਦਾ ਕਰਨਾ ਚਾਹੀਦਾ